ਤਿੰਨ ਟਰੈਕਟਰ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਉਨਾਹਠ ਗਿਆਰਾਂ ਟਰੈਕਟਰ, ਟਾਇਰ ਦੇਖੋ ਇੱਕ ਲੱਖ ਚਾਲੀ ਹਜ਼ਾਰ ਦਾ, ਚਾਲੀ ਹਜ਼ਾਰ ਦੇ ਟਾਇਰ ਹੋਣਗੇ, ਲੱਖ ਦੇ ਟਰੈਕਟਰ ਰਹਿ ਗਿਆ ਇੱਕ ਲੱਖ ਚਾਲੀ ਹਜ਼ਾਰ ਦਾ। ਪੂਰਾ ਚੰਗਾ ਪਿਛਲੇ ਹਿੱਸੇ ਦਾ, ਗੀਅਰ ਦਾ, ਇੰਜਨ ਦਾ। ਪੰਤਾਲੀ ਗਿਆਰਾਂ ਇੱਕ ਲੱਖ ਦਸ ਹਜ਼ਾਰ ਦਾ, ਪੂਰਾ ਵਧੀਆ ਇੰਜਨ ਦਾ, ਪੂਰੀ ਚੰਗੀ ਆਵਾਜ਼, ਪੰਜਾਬ ਨੰਬਰ। ਇਹ ਬਾਈ ਸਾਲ ਚਲਾ ਕੇ ਵੇਚਣਾ ਹੋਵੇ ਤਾਂ ਵੀ ਇੰਨੇ ਦਾ। ਇੱਕ ਆਪਣੇ ਕੋਲੇ ਹੋਰ ਆ ਜੀ, ਕੱਲੇ ਪਚਾਸੀ ਹਜ਼ਾਰ ਦਾ, ਸੌ ਚੋਂ ਸੌ ਪਰਸੈਂਟ ਇੰਜਨ ਨਵਾਂ। ਚੈੱਕ ਕਰੋ ਆ ਕੇ, ਜੇ ਤਾਂ ਇੰਜਨ ਨਵਾਂ ਹੋਇਆ ਤਾਂ ਕਹਦੇ ਬਾਈ ਠੀਕ ਆ ਵੀਡੀਓ 'ਚ ਬੋਲਿਆ, ਜੇ ਲੱਗਿਆ ਬਾਈ ਐਵੇਂ ਕਿਹਾ ਤਾਂ ਤਾਂ ਵੀ ਦੱਸ ਦਿਓ ਬਾਅਦ 'ਚ। ਸਾਡੇ ਹਿਸਾਬ ਨਾਲ ਪੂਰਾ ਨਵਾਂ ਹੈ, ਪੂਰਾ ਜ਼ੋਰ ਆ, ਆਪਾਂ ਨੇੜਿਓਂ ਟਰੈਕਟਰ ਲਿਆ ਪਚਾਸੀ ਹਜ਼ਾਰ ਦਾ। ਬਾਕੀ ਪੂਰੀ ਵੀਡੀਓ ਵੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ, ਪੂਰੀ ਵੀਡੀਓ 'ਚ ਸਾਰੇ ਟਰੈਕਟਰਾਂ ਦੀ ਡਿਟੇਲ ਮਿਲੂਗੀ ਬਾਈ ਜੀ। ਰੇਟ ਇਹਦਾ ਇੱਕ ਲੱਖ ਚਾਲੀ ਹਜ਼ਾਰ। ਅਗਲੇ ਟਾਇਰ ਨਵੇਂ, ਪਿਛਲੇ ਟਾਇਰ ਬਾਈ ਪੰਜਾਹ ਪੈਸੇ ਮੰਨੋ ਬਾਈ। ਪਿਛਲੇ ਹਿੱਸੇ ਗੇਅਰ ਦਾ ਬਿਲਕੁਲ ਸਾਫ਼, ਕਿਸੇ ਗੇਅਰ 'ਚ ਕੋਈ ਪਿਨੀਅਨ ਦੀ ਕਿਸੇ ਦੀ ਚੀਜ਼ ਦੀ ਆਵਾਜ਼ ਨਹੀਂ ਬਾਈ। ਬਾਕੀ ਬਾਈ ਇੱਕ ਲੱਖ ਚਾਲੀ ਹਜ਼ਾਰ ਦਾ ਆਪਾਂ ਗਿਆ, ਦੇਖੋ ਬਾਈ ਪੈਂਤੀ ਚਾਲੀ ਹਜ਼ਾਰ ਦੇ ਤੇ ਟਾਇਰ ਹੋਣਗੇ, ਜਿਵੇਂ ਅਗਲੇ ਨਵੇਂ ਚਾਰੇ ਕੰਪਨੀ ਦੇ ਆ, ਪਿਛਲੇ ਵੀ ਪੰਜਾਹ ਪੈਸੇ ਟਾਇਰ ਆ। ਇਸ ਰੇਟ 'ਚ ਕੋਈ ਬਾਈ ਸਹੀ ਮਾਡਲ ਇਹ ਪਚਾਸੀ ਹੋਊਗਾ ਬਾਈ, ਚਾਹੇ ਤੂੜੀ ਵਾਲੀ ਮਸ਼ੀਨ ਤੇ ਲਾ ਲਓ। ਬਾਕੀ ਟਾਇਰ ਟੂਰ ਸੋਹਣੇ ਆ ਬਾਈ, ਇੱਕ ਲੱਖ ਚਾਲੀ ਹਜ਼ਾਰ 'ਚ ਸਹੀ ਰਹਿ ਜਾਊਗਾ ਬਾਈ ਜੀ। ਕਾਪੀ ਕਾਗਜ਼ਾਂ ਦੀ ਗਾਰੰਟੀ, ਟਾਇਰ ਟੂਰ ਸਹੀ, ਬੈਟਰੀ ਨਵੀਂ, ਪਿਛਲੇ ਗੇਅਰ ਹਿੱਸੇ ਦਾ ਸਾਫ਼। ਇੱਕ ਆਹ ਹੈਗਾ। ਅੱਛਾ ਵੀਰੇ, ਇੰਜਨ ਗੇਅਰ ਪੂਰਾ ਵਧੀਆ, ਫੁੱਲ ਗਾਰੰਟੀ, ਪੂਰਾ ਪੂਰਾ ਵਧੀਆ, ਸਾਡੇ ਹਿਸਾਬ ਨਾਲ ਪੂਰਾ ਚੈੱਕ ਕੀਤਾ ਵਧੀਆ। ਚਾਲੀ ਹਜ਼ਾਰ। ਇਹ ਹਾਈ ਸਪੀਡ ਆ ਜੀ, ਅਠਾਸੀ ਮਾਡਲ, ਹਾਈ ਸਪੀਡ, ਕੱਲੇ ਪਚਾਸੀ ਹਜ਼ਾਰ ਦਾ ਟਰੈਕਟਰ, ਡੀਆਈ ਹੋਇਆ, ਉਹ ਵੀ ਮੋਟੀ ਕਰੰਟ ਤੇ ਡੀਆਈ ਹੋਇਆ, ਪੂਰਾ ਜ਼ੋਰ ਟਰੈਕਟਰ 'ਚ, ਫੁੱਲ ਪ੍ਰੈਸ਼ਰ, ਨਵਾਂ ਇੰਜਨ, ਅਗਲੇ ਟਾਇਰ ਨਵੇਂ, ਅਗਲੇ ਟਾਇਰ ਨਵੇਂ, ਪਿਛਲੇ ਟਾਇਰ ਬਾਈ ਗੋਲ ਗੋਲ ਉੱਚੇ ਮਾਡਲ ਵਾਲੇ ਕੋਈ ਵੀ, ਦੂਜੀ ਹੁੱਕ, ਕੱਲੇ ਪਚਾਸੀ ਹਜ਼ਾਰ ਦਾ ਟਰੈਕਟਰ, ਨਵੀਂ ਬੈਟਰੀ, ਪੰਜਾਹ ਨੰਬਰ ਸ਼ਾਇਦ ਰਾਜਸਥਾਨ ਹੋਊਗਾ ਬਾਈ। ਮੁੱਲ ਨੱਬੇ ਹਜ਼ਾਰ, ਲਾਸਟ ਇਹਦਾ ਪਚਾਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ। ਚਲਾਉਣ ਦਾ ਨਜ਼ਾਰਾ ਆ ਜਾਊਗਾ, ਸੋਹਣਾ ਮੁੜਦਾ, ਸੋਹਣੇ ਬ੍ਰੇਕ ਆ, ਸੋਹਣੀ ਸਟਾਰਟਿੰਗ ਆ। ਇੱਕ ਵਾਰੀ ਫੇਰ ਕਰਕੇ ਦੇਖੋ ਸਟਾਰਟ, ਦੇਖੋ ਬਾਈ, ਪੂਰਾ ਸੁੱਕਾ ਟਰੈਕਟਰ ਆ ਬਾਈ। ਲੈ ਜਾਓ ਕਿਸੇ ਬਾਈ ਨੇ ਥੋੜੇ ਪੈਸੇ ਲਾਉਣੇ, ਆਪਾਂ ਤਾਂ ਸਲਾਹ ਇਹ ਦਿੰਦੇ ਆ ਦੋ ਸੌ ਪੈਂਹਠ ਨਾਲੋਂ ਵੀ ਚੰਗਾ ਰਹਿ ਜਾਊਗਾ। ਕਿਉਂ ਚਾਰ ਸਿਲੰਡਰ ਜੀ ਆਪਣੇ ਕੋਲੇ ਪੰਤਾਲੀ ਗਿਆਰਾਂ, ਇਹਦੇ ਟਾਇਰ ਬਾਈ ਜੀ ਘੱਟ ਆ। ਇਹਦੀ ਵੀ ਆਵਾਜ਼ ਬੂਝ ਪੂਰੀ ਚੰਗੀ, ਪ੍ਰੈਸ਼ਰ ਬਹੁਤ ਜ਼ੋਰ ਪੂਰਾ ਮਾਰਦਾ ਬਾਈ ਜੀ ਇਹ ਵੀ। ਇਹਦਾ ਇਹ ਫਾਇਦਾ ਜੀ, ਇੱਕ ਲੱਖ ਦਸ ਹਜ਼ਾਰ ਦਾ ਦੇ ਦਾਂਗੇ ਆਪਾਂ। ਇੰਨੇ ਪੈਸਿਆਂ 'ਚ ਬਾਈ ਜੀ ਹੋਰ ਕੋਈ ਦੋ ਸੌ ਪੈਂਹਠ ਜਾਂ ਛੋਟਾ ਟਰੈਕਟਰ ਆਊਗਾ। ਇਹ ਡਬਲ ਕਲੱਚ ਹੈ। ਬਾਕੀ ਬਾਈ ਸਾਲ ਚਲਾ ਕੇ ਵੇਚਣਾ ਵੀ ਹੋਵੇ, ਲੱਖ ਦਾ ਫਿਰ ਵੀ ਹੈਗਾ। ਇੱਕ ਦਸ ਦਾ ਵਿਕ ਜੇ, ਉਹ ਵੱਖਰੀ ਗੱਲ ਹੈ। ਬਾਕੀ ਰੰਗ ਸਾਰਾ ਓਰੀਜਨਲ ਹੈ, ਰੰਗ ਰੁੰਗ ਨਹੀਂ ਹੋਇਆ ਬਾਈ ਜੀ। ਇੱਕ ਲੱਖ ਮਾਡਲ ਪਚਾਨਵੇਂ, ਨੰਬਰ ਪੰਜਾਬ ਦਾ, ਇੱਕ ਲੱਖ ਦਸ ਹਜ਼ਾਰ ਦਾ ਦੇ ਦਾਂਗੇ ਆਪਾਂ। ਮੁੱਲ ਇੱਕ ਵੀਹ ਹੋਊਗਾ, ਇੱਕ ਲੱਖ ਦਸ ਹਜ਼ਾਰ ਦਾ ਦੇ ਦਾਂਗੇ ਬਾਈ। ਇਹ ਸੋਚ ਕੇ ਲਿਆ ਵੀ ਇੱਕ ਦਸ ਚ ਹੋਰ ਹੋਰਾਂ ਟਰੈਕਟਰ ਨਾਲੋਂ ਸਹੀ ਰਹਿ ਜਾਊਗਾ। ਇੱਕ ਤਾਂ ਡਬਲ ਕਲੱਚ ਹੈ, ਇੱਕ ਪੰਤਾਲੀ ਹਾਰਸ ਪਾਵਰ ਆ, ਇੱਕ ਪੂਰੀ ਚੰਗੀ ਆਵਾਜ਼ ਆ, ਨਵੀਂ ਬੈਟਰੀ ਹੈ ਵੀ, ਸੈਲਫ ਸਟਾਰਟ। ਇੱਕ ਇਹਦਾ ਇਹ ਫਾਇਦਾ ਜੀ, ਸੀਜ਼ਨ ਲਾਓ ਤੂੜੀ ਦਾ, ਕਿਸੇ ਕੰਮ ਲਈ ਵਰਤੋ। ਇੱਕ ਲੱਖ ਦਸ ਹਜ਼ਾਰ ਦਾ, ਲੱਖ ਦਾ ਇਹਨੇ ਫਿਰ ਵਿਕ ਜਾਣਾ ਜੀ। ਬਾਕੀ ਆਪਣੇ ਕੋਲੇ ਚਾਰ ਪੰਜ ਟਰੈਕਟਰ ਹੈਗੇ ਆ ਜੀ। ਏਰੀਆ ਆਪਣਾ ਹੈਗਾ ਸ਼੍ਰੀ ਮੁਕਤਸਰ ਸਾਹਿਬ ਏਰੀਆ, ਮੁਕਤਸਰ ਸਾਹਿਬ ਤੋਂ ਰੋਡ ਜਾਂਦਾ ਜਲਾਲਾਬਾਦ ਨੂੰ, ਉਹਦੇ ਤੇ ਪਿੰਡ ਹੈਗਾ ਝਾੜੀ ਵਾਲਾ, ਝਾੜੀ ਵਾਲਾ। ਫੋਨ ਨੰਬਰ ਆਪਾਂ ਵੀਡੀਓ 'ਚ ਬੋਲ ਦਿੰਦੇ ਆ ਬਈ, ਅਠਾਨਵੇਂ ਇੱਕ ਸੌ ਚਾਲੀ ਬਹੱਤਰ ਚਾਰ ਸੌ ਬੱਤੀ। ਬਾਕੀ ਕਿਸੇ ਬਾਈ ਨੇ ਕੋਈ ਹੋਰ ਟਰੈਕਟਰ ਵੇਚਣਾ ਹੋਵੇ ਤਾਂ ਇਸ ਨੰਬਰ ਤੇ ਫੋਟੋ ਪਾ ਸਕਦੇ ਹੋ। ਮੁੰਡੇ ਬੜੇ ਖੁਸ਼ ਹੈ। ਹੈਂ, ਤੁਸੀਂ ਕੋਈ ਕਹਿਣਾ? ਹਾਂ ਵੀ ਤੇਰਾ ਚੈਨਲ ਵੀ ਹੈਗਾ ਨਾ?
ਨਾ ਬਾਈ।
ਹਾਂ, ਵੀਡੀਓ ਪਾਇਆ ਕਰੋ ਫਿਰ, ਇਹ ਵਧੀਆ ਚੀਜ਼ ਆ।
ਮੇਰਾ ਨਾਲ ਹੈ।
ਚੈਨਲ ਦਾ ਨਾਮ ਲੈ ਲਈ। ਅਜੇ ਤਾਂ ਮੈਨੂੰ ਵਿਊਜ਼ ਨਹੀਂ ਮਿਲਦੇ, ਤੇਰਾ ਕੀ ਲੈ। ਬਾਕੀ ਬਾਈ ਏਰੀਆ ਤੁਹਾਨੂੰ ਦੱਸਤਾ, ਦੁਬਾਰਾ ਫਿਰ ਦੱਸ ਦਿੰਦੇ ਹਾਂ, ਸ਼੍ਰੀ ਮੁਕਤਸਰ ਸਾਹਿਬ ਪੰਜਾਬ ਦੇ ਵਿੱਚ, ਮੁਕਤਸਰ ਸਾਹਿਬ ਤੋਂ ਜਲਾਲਾਬਾਦ ਨੂੰ ਛੱਡ ਕੇ ਜਾਂਦੀ, ਝਾੜੀ ਵਾਲਾ ਪਿੰਡ, ਤੇ ਫੋਨ ਨੰਬਰ ਅਠਾਨਵੇਂ ਇੱਕ ਸੌ ਚਾਲੀ ਬਹੱਤਰ ਚਾਰ ਸੌ ਬੱਤੀ। ਬਾਕੀ ਬਾਈ ਜੇ ਵੀਡੀਓ ਤੁਹਾਨੂੰ ਸਹੀ ਲੱਗੀ, ਟਰੈਕਟਰਾਂ ਦੇ ਰੇਟ ਤੁਹਾਨੂੰ ਸਹੀ ਲੱਗੇ, ਜਾਣਕਾਰੀ ਸਹੀ ਲੱਗੀ ਬਾਈ, ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ। ਫਿਰ ਮਿਲਦੇ ਹਾਂ ਜੀ ਕਿਸੇ ਹੋਰ ਨਵੇਂ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ। ਇਹਦੇ ਚ ਬੈਟਰੀ ਹੈ ਨਹੀਂ। ਪਚਾਨਵੇਂ ਮਾਡਲ, ਇਹ ਬਾਈ ਸੱਤਰ ਹਜ਼ਾਰ ਦਾ ਦੇ ਦਾਂਗੇ ਆਪਾਂ, ਸੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ। ਟਾਇਰ ਇਹਦੇ ਘਸਿਆ ਬਾਈ, ਰਿਮ ਸਾਫ ਹੈ, ਮਰਗਾੜ ਗਲੇ ਨਹੀਂ ਇਹਦੇ ਬਾਈ, ਆ ਵਿੰਗਾ ਮਰਗਾੜ ਇੱਕ ਗਲੇ ਨਹੀਂ ਆਇਆ ਤਾਂ ਬੰਪਰ ਆ ਪਿੱਛੇ, ਇਹ ਹੁੱਕ ਹੱਕ ਘੱਟ ਚੱਲਿਆ ਹੈ। ਰੇਟ ਵੀ ਬਾਈ ਸੱਤਰ ਹਜ਼ਾਰ ਹੀ ਆ ਇਕੱਲਾ, ਕਬਾੜ ਵਾਲਾ ਰੇਟ ਆ ਬਾਈ, ਕਬਾੜ ਚ ਵੀ ਜ਼ਿਆਦਾ ਪੈਸਾ ਲੱਗੂਗਾ। ਇੱਕ ਬਾਕੀ ਆਪਾਂ ਪਹਿਲੀ ਵੀਡੀਓ ਪਾਈ ਸੀ, ਉਹ ਤਿੰਨ ਟਰੈਕਟਰ ਆਪਣੇ ਵਿਕੇ ਸੀ, ਇੰਡੋ ਫਾਰਮ ਪੈਂਤੀ ਬਾਈ ਦੋ ਸੌ ਪੈਂਹਠ ਆ ਰਹਿ ਗਿਆ ਆਪਣੇ ਕੋਲ ਬਾਈ। ਇਹ ਟਰੈਕਟਰ ਬਾਈ ਆਪਾਂ ਲੱਖ ਰੁਪਏ ਦਾ ਦੇਣਾ, ਘੱਟ ਨਹੀਂ, ਇੱਕ ਲੱਖ ਦਸ ਹਜ਼ਾਰ ਪੂਰੇ ਪੈਸੇ ਕਰਨੇ ਇਹਦੇ ਚ ਬਾਈ, ਕਿਉਂ ਕਾਫੀ ਟਾਈਮ ਦਾ ਖੜਾ ਹੈ, ਬਹੁਤ ਚੰਗਾ। ਬਾਕੀ ਆਪੋ ਆਪਣੀ ਸਮਝ ਆ ਬਾਈ। ਫਰੀਦਕੋਟ ਨੰਬਰ, ਚੌਦਾਂ ਵਾਲੇ ਟਾਇਰ ਇਹਦੇ ਪਿਛਲੇ ਬਾਈ।